ਇਨਵੈਸਟਮੈਂਟ ਦੋ ਹਜ਼ਾਰ ਪੱਚੀ ਦੇ ਵਿੱਚ ਦੀ ਆਪਾਂ ਗੱਲ ਕਰ ਰਹੇ ਹਾਂ ਭਾਜੀ, ਜਿਹੜਾ ਬੰਦਾ ਕੋਈ ਚਾਰ ਪੈਸੇ ਬਣਾ ਰਿਹਾ ਵਾ, ਉਹ ਇੱਕ ਕੁਛ ਇੱਦਾਂ ਦੀ ਐਸੈਟ ਕਲਾਸ ਜ਼ਰੂਰ ਦੇਖਦਾ ਜਿੱਥੇ ਉਹਨੂੰ ਸ਼ਾਇਦ ਕੁਛ ਨਾ ਕੁਛ ਗਰੋਥ ਦਿਖੇ, ਸੇਫਟੀ ਦਿਖੇ।
ਜੀ।
ਪਰ ਕਈ ਵਾਰ ਲੋਕਾਂ ਨੂੰ ਸਮਝ ਨਹੀਂ ਲੱਗਦਾ ਵੀ ਅਸੀਂ ਪੈਸੇ ਲ- ਜੇ ਲਾਈਏ ਵੀ, ਜੇ ਚਾਰ ਪੈਸੇ ਹੈਗੇ ਕਿੱਥੇ ਲਾਈਏ। ਕੋਈ ਜਿਹੜਾ ਹੁਣ ਤੱਕ ਅਕਸਰ ਕਰਦੇ ਆ, ਚਾਹੇ ਉਹ ਰੀਅਲ ਸਟੇਟ ਇਨਵੈਸਟਮੈਂਟ ਆ, ਚਾਹੇ ਉਹ ਸਟਾਕ ਮਾਰਕੀਟ ਦੀ ਇਨਵੈਸਟਮੈਂਟ ਆ, ਜਿੰਨੇ ਕੁ ਵੀ ਮੈਂ ਲੋਕਾਂ ਨੂੰ ਜਾਣਦਾ, ਉਹਨਾਂ ਨੇ ਜਿਹੜੀਆਂ ਵੀ ਇਨਵੈਸਟਮੈਂਟ ਕੀਤੀਆਂ ਨੇ, ਖਾਸ ਕਰਕੇ ਫਰੈਂਡਾਂ ਸਰਕਲ ਤੋਂ ਅਗਾਂਹ ਪੁੱਛ ਪੁਛਾ ਕੇ ਕੀਤੀਆਂ ਨੇ, ਤੇ ਕਈਆਂ ਨੂੰ ਵੱਡੇ ਲੈਸਨ ਵੀ ਲਰਨ ਕਰਨ ਨੂੰ ਮਿਲਿਆ। ਮੈਂ ਇੱਕ ਅਹ, ਮੈਨੂੰ ਲੱਗਦਾ ਸ਼ਾਇਦ ਬਾਈ ਹੁਣੀ ਸੁਣਦੇ ਹੋਣੇ, ਸਾਡੀ ਕੱਲ੍ਹ ਪਿਛਲੇ ਵੀਕ ਹੀ ਗੱਲਬਾਤ ਹੋ ਰਹੀ ਸੀ, ਉਹ ਉਹ ਇੱਕ ਉਹਨਾਂ ਦੇ ਫਰੈਂਡ ਨੇ ਘੱਟੋ ਘੱਟ ਅੱਠ ਲੱਖ ਡਾਲਰ ਸਟਾਕ ਮਾਰਕੀਟ ਵਿੱਚ ਅ, ਲਾਤਾ ਆਪਸ਼ਨ ਟ੍ਰੇਡਿੰਗ ਦੇ ਵਿੱਚ, and then he probably lost ਤਿੰਨ ਕੁ ਲੱਖ ਆਪਦਾ ਸੀ, ਤਿੰਨ ਕੁ ਲੱਖ ਕਿਸੇ ਹੋਰ ਫਰੈਂਡ ਦਾ ਸੀ ਤੇ ਅਗਾਂਹ ਇੱਕ ਦੋ ਬੰਦਿਆਂ ਦਾ ਸੀ, ਟੋਟਲ ਸੱਤ ਅੱਠ ਲੱਖ ਡਾਲਰ ਲੱਗ ਗਿਆ।
ਜੀ।
ਤੇ ਸਿਰਫ ਸਟਾਕ ਮਾਰਕੀਟ ਦੀ ਗੱਲਬਾਤ ਆ, ਪਰ ਉਸ ਦੇ ਨਾਲ ਹੋਰ ਬਹੁਤ ਰੀਅਲ ਸਟੇਟ 'ਚ ਵੀ ਲੋਕੀ ਫਸੇ ਹੋਏ ਨੇ ਜਿਨ੍ਹਾਂ ਨੇ ਬਹੁਤ ਪੈਸੇ ਓਵਰ ਲੈਵਰੇਜ ਕੀਤੀਆਂ ਆਪਣੀਆਂ ਐਗਜ਼ਿਸਟਿੰਗ ਪ੍ਰਾਪਰਟੀ ਸੀਗੀਆਂ।
ਜੀ।
ਤੇ ਪਰ ਜਿਹੜੀ ਅੱਜ ਗੱਲਬਾਤ ਹੈ, ਇਹ ਉਹੀ ਚੀਜ਼ ਦੇ ਉੱਤੇ ਦੁਆਲੇ ਰਹੇਗੀ, ਰਿਟਰਨ ਵਰਸਸ ਸੇਫਟੀ। ਵੀ ਪਹਿਲੀ ਗੱਲ ਤਾਂ ਵੀ ਜਦੋਂ ਲੋਕੀ ਇਨਵੈਸਟ ਕਰਦੇ ਆ, ਮੈਂ ਬਹੁਤੇ ਸਮੇਂ ਬਹੁਤੇ ਟਾਈਮ ਇਹੀ ਚੀਜ਼ ਦੇਖਦਾ, ਇਹੀ ਨੋਟ ਕਰਦਾ ਵੀ ਉਹਨਾਂ ਨੂੰ ਅ, ਪਹਿਲੀ ਗੱਲ ਤਾਂ ਰਿਟਰਨ ਦਾ ਕੈਲਕੂਲੇਸ਼ਨ ਹੀ ਨਹੀਂ ਪਤਾ ਕਿ ਰਿਟਰਨ ਅਸੀਂ ਕਿੱਦਾਂ ਕੈਲਕੂਲੇਟ ਕਰਨੀ ਆ।
ਇਹਦੇ
ਓਕੇ, ਜੇ ਖਾਸ ਕਰਕੇ ਜੋ ਕੁਝ ਮੇਰਾ ਜਿਹੜਾ ਵਾਹ ਵਾਸਤਾ ਹੈਗਾ ਵਾ, ਉਹ ਉਹਨਾਂ ਲੋਕਾਂ ਨਾਲ ਜਿਹੜੇ ਲੋਕੀ ਬਿਜ਼ਨੈਸਸ ਬਾਏ ਕਰਨ ਬਾਰੇ ਸੋਚ ਰਹੇ ਹੁੰਦੇ ਆ ਵੀ ਅਸੀਂ ਬਿਜ਼ਨਸ ਬਾਏ ਕਰਨਾ ਵਾ। ਕੋਈ ਜਿਹੜੇ ਬਿਜ਼ਨਸ ਦੀ ਅ, ਮੰਨ ਲਓ ਪੀਜ਼ਾ ਸ਼ਾਪ ਆ, ਕੋਈ ਰੈਸਟੋਰੈਂਟ ਆ, ਔਰ ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਆ, ਜਿਹੜੀ ਉਹ ਚੀਜ਼ ਤੇ ਪੈਸਾ ਮੰਗ ਕਰ ਰਹੇ ਹੁੰਦੇ ਨੇ, ਵਰਸਸ ਜਦੋਂ ਤੁਸੀਂ ਉਹਨਾਂ ਦੀਆਂ ਫਾਈਨੈਂਸ਼ੀਅਲਸ ਦੇਖਦੇ ਹੋ, ਉਹ they they are barely making any money or not making any money, ਉਹ ਘਾਟੇ 'ਚ ਚੱਲ ਰਹੇ ਹੁੰਦੇ ਆ, ਪਰ ਜਿਹੜੀ ਉਹਨਾਂ ਦੀ ਆਸਕਿੰਗ ਹੁੰਦੀ ਆ, they don't know ਕਿ ਉਹ ਕਿਹੜੇ ਹਿਸਾਬ ਨਾਲ ਪੈਸਾ ਮੰਗ ਰਹੇ ਆ, ਰਾਈਟ?
ਜੀ। ਜੀ।
ਸੋ ਹਾਂਜੀ
ਸੋ ਇਹਦੇ 'ਚ ਇਹ ਇਹ ਚੀਜ਼ ਆ ਜਾਂਦੀ ਹੈ ਜੀ, ਜੇ ਜਿਵੇਂ ਤੁਸੀਂ ਕਿਹਾ ਸੇਫਟੀ ਤੇ ਰਿਟਰਨਸ ਦੇ ਨਾਲ ਲਿਕੁਇਡਿਟੀ ਵੀ ਇੱਕ ਤੀਸਰਾ ਬਹੁਤ ਇੰਪੋਰਟੈਂਟ ਫੈਕਟਰ ਹੁੰਦਾ।
ਜੀ।
ਸੋ ਪਹਿਲਾਂ ਆਪਾਂ ਇਨਵੈਸਟਮੈਂਟ ਡਿਫਰੈਂਟ ਐਸੈਟ ਜਿਹੜੇ ਉਹਨਾਂ ਨੂੰ ਸਮਝਣ ਤੋਂ ਪਹਿਲਾਂ ਨਾ ਆਪਾਂ ਨੂੰ ਇਹ ਤਿੰਨ ਚੀਜ਼ਾਂ ਜ਼ਰੂਰ ਸਮਝਣੀਆਂ ਪੈਣਗੀਆਂ।
ਜੀ।
ਸਭ ਤੋਂ
ਮੈਨੂੰ ਲੱਗਦਾ ਇਹਨੂੰ ਤੁਸੀਂ ਕਹਿ ਰਹੇ ਹੋ ਵੀ ਇਨਵੈਸਟਮੈਂਟ ਟਰਾਈਐਂਗਲ, ਰਾਈਟ?
ਜੀ ਜੀ ਇਨਵੈਸਟਮੈਂਟ ਟਰਾਈਐਂਗਲ ਦੇ ਵਿੱਚ ਨਾ ਤਿੰਨ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਬਹੁਤ ਇੰਪੋਰਟੈਂਟ ਹੁੰਦੀਆਂ ਨੇ।
ਜੀ। ਜੀ।
ਸਭ ਤੋਂ ਪਹਿਲੀ ਚੀਜ਼ ਹੁੰਦੀ ਆ ਸੇਫਟੀ। ਸੇਫਟੀ ਦਾ ਮਤਲਬ ਇਹ ਆ ਕਿ ਪ੍ਰਿੰਸੀਪਲ ਅਮਾਉਂਟ ਆ ਜਿਹੜਾ ਉਹ ਤੁਹਾਡਾ ਲੂਜ਼ ਨਾ ਹੋਵੇ, ਵੀ ਜੇ ਸੌ ਡਾਲਰ ਆ ਤੁਹਾਡੇ ਕੋਲੇ, ਸੌ ਡਾਲਰ ਦਾ ਨੋਟ ਆ ਤੇ ਉਹ ਘਟ ਕੇ ਸੌ ਡਾਲਰ ਦੇ ਨੋਟ ਤੋਂ ਨੱਬੇ ਨਾ ਰਹਿ ਜੇ, ਉਹ ਸੌ ਦਾ ਸੌ ਹੀ ਰਵੇ।
ਜੀ। ਜੀ।
ਦੂਸਰੀ ਚੀਜ਼ ਇਹ ਆ ਜਾਂਦੀ ਆ ਜੀ ਰਿਟਰਨ, ਕਿ ਰਿਟਰਨ ਤੁਹਾਨੂੰ ਉਹਦੇ ਉੱਪਰ ਕਿੰਨੀ ਮਿਲਦੀ ਆ।
ਜੀ।
ਤੀਸਰੀ ਆ ਜਾਂਦੀ ਆ ਰਿਟਰਨ ਨੂੰ ਆਪਾਂ ਸਿੰਪਲ ਇਹ ਕਿ ਕਿੰਨ ਕਿੰਨੇ ਪਰਸੈਂਟੇਜ ਦੇ ਨਾਲ, ਹਮੇਸ਼ਾ ਪਰਸੈਂਟੇਜ ਦੇ ਵਿੱਚ ਕੈਲਕੂਲੇਟ ਕੀਤਾ ਜਾਂਦਾ, ਕਿੰਨੇ ਪਰਸੈਂਟੇਜ ਦੇ ਨਾਲ ਜਿਹੜਾ ਤੁਹਾਡਾ ਜਿਹੜਾ ਪ੍ਰਿੰਸੀਪਲ ਅਮਾਉਂਟ ਸੀਗਾ ਜਿਹਦੇ ਤੇ ਆਪਾਂ ਸੇਫਟੀ ਦੀ ਗੱਲ ਕਰੀ ਉਹ ਗਰੋ ਕਰ ਰਿਹਾ। ਤੀਸਰਾ ਹੁੰਦਾ ਲਿਕੁਇਡਿਟੀ, ਕਿ ਤੁਸੀਂ ਉਹਨੂੰ ਕਿੰਨੀ ਜਲਦੀ ਐਕਸੈਸ ਕਰ ਸਕਦੇ ਹੋ। ਲਿਕੁਇਡਿਟੀ ਨੂੰ ਸੌਖਾ ਇਹ ਸਮਝ ਸਕਦੇ ਹਾਂ ਆਪਾਂ ਕਿ ਮੰਨ ਲਓ ਮੇਰੇ ਕੋਲੇ ਜੇ ਇੱਕ ਮਿਲੀਅਨ ਡਾਲਰ ਆ ਤੇ ਉਹਨੂੰ ਮੈਂ ਬੈਂਕ ਦੇ ਵਿੱਚ ਰੱਖਿਆ, ਤਾਂ ਮੈਂ ਬੈਂਕ ਦੇ ਵਿੱਚੋਂ ਜਦ ਮਰਜ਼ੀ ਚਾਹੇ ਮੈਂ ਕਢਾ ਸਕਦਾ। ਤੇ ਹੁਣ ਜੇ ਮੈਂ ਇਹੀ ਰੀਅਲ ਏਸਟੇਟ ਦੇ ਵਿੱਚ ਇਨਵੈਸਟ ਕਰਿਆ ਤੇ ਜੇ ਮੈਂ ਅੱਜ ਹੀ ਚਾਹਾਂ ਜੀ ਮੈਨੂੰ ਉਹ ਲਿਕੁਇਡਿਟੀ ਦੇ ਵਿੱਚ ਜਾਂ ਕੈਸ਼ ਦੇ ਵਿੱਚ ਅੱਜ ਹੀ ਚਾਹੀਦਾ, ਤਾਂ ਮੈਨੂੰ ਵੇਟ ਕਰਨੀ ਪਊਗੀ ਉਸ ਚੀਜ਼ ਦੇ ਵਿੱਚ।
ਜੀ। ਜੀ।
ਜਿਵੇਂ ਸਟਾਕ ਮਾਰਕੀਟ ਦੀ ਆਪਾਂ ਕਹਿ ਲਈਏ ਵੀ ਜੇ ਉਹਦੇ ਚ ਲਾਇਆ ਤਾਂ ਜੇ ਮੈਂ ਸੈਟਰਡੇ ਸੰਡੇ ਨੂੰ ਨਹੀਂ ਐਕਸੈਸ ਕਰ ਸਕਦਾ, ਮੈਨੂੰ ਮੰਡੇ ਤੱਕ ਦੀ ਵੇਟ ਕਰਨੀ ਪਊਗੀ।
ਜੀ।
ਜੇ ਮੰਡੇ ਵੀ ਉਸ ਤੋਂ ਬਾਅਦ ਟੀ ਪਲੱਸ ਵਨ ਹੁੰਦਾ ਵੀ ਇੱਕ ਦਿਨ ਵੇਟ ਕਰਨੀ ਹੀ ਪਊਗੀ। ਸੋ ਡਿਪੈਂਡ ਕਰਦਾ ਲਿਕੁਇਡਿਟੀ। ਇਹ ਤਿੰਨੇ ਚੀਜ਼ਾਂ ਹੀ ਆਪ ਆਪਸ ਦੇ ਵਿੱਚ ਇੰਟਰ ਰਿਲੇਟ ਹੋ ਕੇ ਚੱਲਦੀਆਂ ਨੇ। ਤੁਹਾਨੂੰ ਤਿੰਨੇ ਚੀਜ਼ਾਂ ਇਕੱਠੀਆਂ ਨਹੀਂ ਮਿਲਣਗੀਆਂ। ਤੁਸੀਂ ਕਹੋ ਜੀ ਮੈਨੂੰ ਸੇਫਟੀ ਵੀ ਵੱਧ ਚਾਹੀਦੀ ਆ, ਤੁਸੀਂ ਕਹੋ ਮੈਨੂੰ ਰਿਟਰਨ ਵੀ ਵੱਧ ਚਾਹੀਦੀ, ਤੇ ਤੁਸੀਂ ਕਹੋ ਮੈਨੂੰ liquidity. No, this is not possible.
ਜੀ।
ਤੁਹਾਨੂੰ ਦੋ ਚੀਜ਼ਾਂ ਜਿਹੜੀਆਂ ਉਹ ਦੋ ਚੀਜ਼ਾਂ ਵੀ ਬੇਅਰਲੀ ਜੇ ਆਪਾਂ ਕਹੀਏ ਵੀ ਉਹ ਉਹ ਇਕੱਠੀਆਂ ਮਿਲ ਸਕਦੀਆਂ, ਪਰ ਤਿੰਨੋਂ ਚੀਜ਼ਾਂ ਇਕੱਠੀਆਂ ਨਹੀਂ ਮਿਲਣਗੀਆਂ ਜੀ।